ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਦੇ ਥਾਣਾ ਲੋਪੋਕੇ ਅੰਤਰਗਤ ਪਿੰਡ ਬੋਪਾਰਾਏ ਬਾਜ ਸਿੰਘ ਵਿੱਚ ਪ੍ਰੇਮ ਸੰਬੰਧਾਂ ਦੇ ਚਲਦੇ ਇੱਕ ਲੜਕੇ ਨੇ ਇੱਕ ਲੜਕੀ ਦੀ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਬਾਬਤ ਬੋਲਦਿਆਂ ਡੀਐਸਪੀ ਰਾਜਾ ਸਾਂਸੀ ਇੰਦਰਜੀਤ ਸਿੰਘ ਨੇ ਦੱਸਿਆ ਕਿ ਪਿੰਡ ਕੱਕੜ ਨਿਵਾਸੀ ਜੋਬਨਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਦਾ ਪਿੰਡ ਬੋਪਾਰਾਏ ਬਾਜ ਸਿੰਘ ਵਿੱਚ ਆਉਣਾ ਜਾਣਾ ਸੀ, ਜਿੱਥੇ ਉਸ ਦਾ ਗੁਰਦਿਆਲ ਸਿੰਘ ਦੀ ਬੇਟੀ ਨਾਲ ਪਿਆਰ ਸੀ। ਪਰ ਜਦੋਂ ਬਾਪ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੋਹਾਂ ਦਾ ਕਤਲ ਕਰ ਦਿੱਤਾ। ਬਹਰਹਾਲ ਦੋਸ਼ੀ ਬਾਪ ਗੁਰਦਿਆਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ, ਜੋਬਨ ਸਿੰਘ ਸਨ of Lakhwinder Singh, ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਸ ਬੋਪਾਰਾਏ ਬਾਜ ਸਿੰਘ ਨੇੜਿਓਂ ਜਿਹੜੀ ਸੜਕ ਲੰਘ ਰਹੀ ਆ, ਉੱਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ। ਉਹਦੇ ਨਾਲ ਹੀ ਜਿਹੜਾ ਗੁਰਦਿਆਲ ਸਿੰਘ ਜਿਹੜਾ ਵਾ ਉਹ ਉਹਦਾ ਡੇਰਾ ਆ ਉੱਥੇ। ਇਹਦੇ ਉੱਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ ਉਹ ਵਿਰੋਧ ਕਰਦਾ ਸੀਗਾ ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ ਇੱਕ ਸੌ ਚੌਵੀ ਨੰਬਰ ਜਿਹੜਾ ਮੁਕੱਦਮਾ ਵਾ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੁੜੀ ਦੀ ਮੁੰਡੇ ਉਮਰ ਕਿੰਨੀ ਸੀ, ਮੁੰਡੇ ਦੀ ਉਮਰ ਕਿੰਨੀ ਸੀ ਜੀ?
ਇਹ ਆਪਣੇ ਲੜਕੀ ਦੀ ਜਿਹੜੀ ਆ ਬਾਈ ਤੇਈ ਸਾਲ ਆ ਤੇ ਲੜਕੇ ਦੀ ਚੌਵੀ ਪੱਚੀ ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ?
ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ, ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ।
ਹੂੰ।
ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੀਆਂ।
ਸਰ, ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ, ਕਿਵੇਂ ਗ੍ਰਿਫਤਾਰ ਹੋਇਆ ਜੀ?
ਆਹ ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ, ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ, ਕਿਉਂ ਕੀਤੀ ਆ, ਤੇ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ।
ਹੂੰ। ਸਰ, ਇਸ ਵਾਰਦਾਤ ਦੇ ਵਿੱਚ ਇਕੱਲਾ ਦੋਸ਼ੀ ਇੱਕੋ ਸੀ, ਲੜਕੀ ਦਾ ਬਾਪ ਸੀਗਾ ਕਿ ਜਾਂ ਹੋਰ ਵੀ ਲੋਕ ਨੇ?
ਫਿਲਹਾਲ ਤੇ ਸਾਨੂੰ ਜੋ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨੇ ਗੱਲ ਕੀਤੀ ਆ ਪਰ ਫਿਰ ਵੀ ਤਫਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਜੀ, ਸਰ, ਮੁੰਡਾ ਇੱਥੇ ਕਿੱਦਾਂ ਆਇਆ ਸੀ? ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ? ਕੀ ਕਿੱਦਾਂ ਹੋਇਆ ਸਾਰਾ?
ਇਹ ਹੁਣ ਤਫਤੀਸ਼ ਦਾ ਪਾਰਟ ਹੈਗਾ ਆ, ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ ਤੇ ਇਹ ਮੁਲਜ਼ਮ ਕੋਲੋਂ ਜਿਹੜਾ ਵਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਤੇ ਇਹ ਪਤਾ ਕਰਾਂਗੇ।
ਜੀ।
ਮੋਗਾ ਦੇ ਬਾਗਾ ਪੁਰਾਣਾ ਬਾਈਪਾਸ ਕੋਲ ਸੀਵਰੇਜ ਦੀ ਸਫਾਈ ਕਰਵਾ ਰਹੇ ਠੇਕੇਦਾਰ ਅਤੇ ਮੋਗਾ ਦੇ ਮੇਅਰ ਬਲਜੀਤ ਸਿੰਘ ਚਾਨੀ ਵਿਚਕਾਰ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਸੀਵਰੇਜ ਦੀ ਲਾਈਨ ਸਾਫ਼ ਕਰਵਾ ਰਹੇ ਠੇਕੇਦਾਰ ਸੰਤੋਖ ਸਿੰਘ ਜਦੋਂ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਨਾਲ ਲੈ ਕੇ ਲਾਈਨ ਦੀ ਸਫਾਈ ਕਰਵਾ ਰਹੇ ਸਨ, ਤਾਂ ਜਦੋਂ ਇਸ ਮਗਰੋਂ ਮੌਕੇ ਤੇ ਮੇਅਰ ਬਲਜੀਤ ਸਿੰਘ ਚਾਨੀ ਵੀ ਪਹੁੰਚ ਗਏ। ਮੇਅਰ ਬਲਜੀਤ ਸਿੰਘ ਚਾਨੀ ਅਤੇ ਠੇਕੇਦਾਰ ਸੰਤੋਖ ਸਿੰਘ ਵਿਚਕਾਰ ਹੋਈ ਤੂ ਤੂ ਮੈਂ ਮੈਂ ਹੌਲੀ ਹੌਲੀ ਹੱਦੋਂ ਵੱਧ ਗਈ ਅਤੇ ਇਸ ਮਗਰੋਂ ਕਥਿਤ ਤੌਰ ਤੇ ਠੇਕੇਦਾਰ ਸੰਤੋਖ ਸਿੰਘ ਦੇ ਮੇਅਰ ਬਲਜੀਤ ਸਿੰਘ ਵੱਲੋਂ ਵੱਟਾ ਮਾਰਿਆ ਤੇ ਪਿਸਤੌਲ ਵੀ ਤਾਣ ਦਿੱਤੀ ਗਈ।
ਨਗਰ ਨਿਗਮ ਦੇ ਵਿੱਚ ਮੈਨੂੰ ਅੱਜ ਚਾਰ ਸਾਲ ਹੋ ਗਏ ਆ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਿ ਆਪਣੀ ਵਾਰਡ ਦੀ ਮੈਂ ਸੇਵਾ ਨਿਭਾ ਰਿਹਾ। ਮੇਰੇ ਵਾਰਡ ਦੇ ਵਿੱਚ ਮਹਾਰਾਜਾ ਜਿਹੜਾ ਰਣਜੀਤ ਸਿੰਘ ਨਗਰ ਆ, ਉਹਦੀ ਜਿਹੜੀ ਕਿ ਦੇਸ਼ ਦਾ ਢਾਬਾ ਜਿਹੜਾ ਕੋਟਕਪੂਰਾ ਬਾਈਪਾਸ ਤੇ ਆ, ਜਿਹੜਾ ਕਿ ਉੱਥੇ ਕ੍ਰੋਸਿੰਗ ਵਾਲਾ ਜਿਹੜਾ ਥੱਲੇ ਪਾਈਪ ਆ, ਉਹਦਾ ਪਾਈਪ ਟੁੱਟਿਆ ਹੋਇਆ। ਤੇ ਮੇਰੀ ਜਿਹੜੀ ਕਿ ਚਾਰ ਸਾਲਾਂ ਤੋਂ ਜਦੋਜਹਿਦ ਚੱਲ ਰਹੀ ਆ, ਚਾਹੇ ਹਾਈਵੇ ਵਾਲੇ ਆ, ਐਨਐਚ ਵਾਲੇ ਜਾਂ ਹੋਰ ਵੀ ਜਿਹੜੇ ਆ, ਸਾਰਿਆਂ ਨਾਲ ਹੀ ਤਕਰੀਬਨ ਮੈਂ ਕਹਿ ਸਕਦਾ ਤਾਲਮੇਲ ਕਰਕੇ ਜਿਹੜੀ ਕਿ ਆਪਣੇ ਸੀਵਰੇਜ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਮੈਂ ਕਿਹੜਾ ਅਫਸਰ ਆ ਵੀ ਜਿਹਦੇ ਮੈਂ ਤਰਲੇ ਨਹੀਂ ਕੀਤੇ ਜਾਂ ਮੈਂ ਮਿਹਨਤਾਂ ਨਹੀਂ ਕੀਤੀਆਂ। ਹੁਣ ਜਾ ਕੇ ਚਾਰ ਸਾਲ ਬਾਅਦ ਜਿਹੜਾ ਕਿ ਮੇਰਾ ਸੀਵਰੇਜ ਦਾ ਕੰਮ ਨੇਪਰੇ ਚੜ੍ਹਨ ਲੱਗਾ ਸੀਗਾ। ਅੱਜ ਤੋਂ ਜਿਹੜਾ ਕਿ ਮੈਂ ਕਹਿ ਸਕਦਾ ਵੀ ਤੀਹ ਦਿਨ ਪਹਿਲਾਂ, ਅਸੀਂ ਤੀਹ ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ। ਮੈਨੂੰ ਕਹਿੰਦਾ ਵੀਰੇ ਵੀ ਆਪਾਂ ਵੀ ਵੀਹ ਪੱਚੀ ਦਿਨ ਰੁੱਕ ਕੇ ਪੇਮੈਂਟ ਕਰਵਾ ਲਈਏ ਤੇ ਜਿਹੜਾ ਇੱਕ ਕੰਮ ਆਪਾਂ ਉਹ ਜਿਹੜਾ ਕਿ ਹੋਰ ਨਾਲ ਕਰਾਉਣਾ। ਮੈਂ ਕਿਹਾ ਵੀਰੇ ਮੈਨੂੰ ਕੋਈ ਚੱਕਰ ਨਹੀਂ ਵੀ ਜਿਹੜੇ ਜਿੱਥੇ ਚਾਰ ਸਾਲ ਹੋ ਗਏ ਆ ਤੇ ਉੱਥੇ ਜੇ ਵੀਹ ਪੱਚੀ ਦਿਨ ਹੋਰ ਲੰਘ ਕੇ ਮੇਰਾ ਕੰਮ ਹੁੰਦਾ, ਮੈਨੂੰ ਕੋਈ ਚੱਕਰ ਨਹੀਂ। ਅੱਜ ਮਹੀਨਾ ਬੀਤ ਜਾਣ ਤੇ ਅੱਜ ਨਗਰ ਨਿਗਮ ਦੇ ਵਿੱਚ ਸੰਤੋਖ ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਆਇਆ, ਔਨ ਰਿਕਾਰਡ ਮੇਰੇ ਕੋਲ ਇਹ ਵੀਡੀਓ ਹੈਗੀ ਆ। ਫਿਰ ਮੈਨੂੰ ਸਾਈਡ ਤੇ ਦਫ਼ਤਰ ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਜਾ ਕੇ ਮੈਨੂੰ ਕਹਿੰਦਾ ਵੀ ਪੰਦਰਾਂ ਦਿਨ ਆਪਾਂ ਪੇਮੈਂਟ ਜੇ ਹੋਰ ਰੋਕ ਲਈਏ। ਮੈਂ ਕਿਹਾ ਵੀਰੇ ਫਿਰ ਮੈਂ ਤੁਸੀਂ ਉਹੀ ਮਾਰ ਦਿਓ, ਕਿਉਂਕਿ ਮੈਂ ਚਾਰ ਸਾਲ ਦਾ ਪਹਿਲਾਂ ਹੋ ਕੇ ਤਰਲੇ ਮਾਰਦੇ ਨੂੰ, ਕਿਉਂਕਿ ਹੋਰ ਸੱਤਾਂ ਮਹੀਨਿਆਂ ਨੂੰ ਇਲੈਕਸ਼ਨ ਆ ਜਾਣੇ ਆ। ਜੇ ਮੇਰਾ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਮੇਰਾ ਇੱਕ ਨਿਸ਼ਚਿਤ ਹੀ ਆ ਵੀ ਮੈਂ ਉੱਥੋਂ ਜਿਹੜਾ ਕਿ ਜਿਹੜੀ ਕੰਪੈਨ ਦੇ ਵਿੱਚ ਹਾਰਨ ਦੇ ਮੇਰੇ ਚਾਂਸ ਜਿਹੜੇ ਬਣ ਸਕਦੇ ਆ। ਚਲੋ ਇੰਨੀ ਗੱਲ ਕਹਿਣ ਤੇ ਮੈਂ ਜਦੋਂ ਉੱਥੋਂ ਉੱਠ ਕੇ ਚਲਾ ਗਿਆ, ਬਾਹਰ ਆਇਆ ਤੇ ਨਾਲ ਦੀ ਨਾਲ ਹੀ ਕਿ ਇਹਨਾਂ ਨੇ ਸਾਡੀਆਂ ਜਿਹੜੀਆਂ ਕਿ ਜੈਟਿੰਗ ਵਾਲੀਆਂ ਗੱਡੀਆਂ ਵਾ, ਸਾਡੇ ਕਿਸੇ ਵੀ ਅਫਸਰ ਨਾਲ ਤਾਲਮੇਲ ਨਹੀਂ ਕੀਤੀ। ਇੱਕ ਜਸਵੀਰ ਸਿੰਘ ਤੇ ਬਲਕਾਰ ਦੋਨਾਂ ਨੂੰ ਇਹਨਾਂ ਨੇ ਗੱਡੀ ਬੁਲਾ ਕੇ ਉੱਥੇ ਬਾਈਪਾਸ ਤੇ ਕਹਿੰਦੇ ਜੀ ਲਾਈਨ ਚੱਲ ਪਈ। ਮੈਂ ਇਹਨਾਂ ਨੂੰ ਇਹ ਦੱਸਣਾ ਜਾਂ ਚਾਹੁੰਦਾ ਜਾਂ ਮੈਂ ਇਹਨਾਂ ਕੋਲ ਪੁੱਛਣਾ ਚਾਹੁੰਦਾ ਵੀ ਜੇ ਚਾਰ ਸਾਲ ਦੀ ਜਿਹੜੀ ਲਾਈਨ ਨਹੀਂ ਚੱਲੀ ਤੇ ਹੁਣ ਉਹ ਕਿਹੜੀ ਜਿਹੜੀ ਜਾਦੂ ਦੀ ਛੜੀ ਸੀ ਜਿਹੜੀ ਕਿ ਉਹ ਲਾਈਨ ਚੱਲ ਗਈ। ਔਨ ਰਿਕਾਰਡ ਸਾਡੇ ਪਵਨ ਜੀ ਕੋਲ ਵੀਡੀਓ ਹੈਗੀਆਂ, ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ, ਉਹਨਾਂ ਨੇ ਹੱਥ ਖੜੇ ਕਰਤੇ ਸੀ ਵੀ ਇਹ ਜਿਹੜੀ ਕਿ ਲਾਈਨ ਨਹੀਂ ਚੱਲਣੀ, ਡੈੱਡ ਹੋ ਚੁੱਕੀ ਹੈ, ਲਾਈਨ ਨਵੀਂ ਜਿਹੜੀ ਪਾਉਣੀ ਪਊਗੀ। ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ ਦੋ ਤਿੰਨ ਘੰਟੇ ਪਹਿਲਾਂ ਗੱਲ ਹੋਈ ਸੀ। ਮੈਂ ਕਿਹਾ ਮੈਮ ਜੇ ਮੇਰੀ ਪੇਮੈਂਟ ਕਰ ਦੋਗੇ ਨਾ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲਾਈਨ ਜਿਹੜੀ ਕਿ ਚੱਲ ਸਕਦੀ ਆ ਤੇ ਜਿਹੜੀ ਮੇਰੇ ਵਾਰਡ ਦੇ ਵਾਸੀ ਜਿਹੜੇ ਕਿ ਐਡੀ ਗੰਦਗੀ ਦੇ ਵਿੱਚ ਜਿਹੜਾ ਕਿ ਆਪਣਾ ਜੀਵਨ ਬਤਰ ਕਰ ਰਹੇ ਆ ਤੇ ਉਹ ਇਸ ਛੁਟਕਾਰਾ ਪਾ ਲੈਣਗੇ ਇਸ ਲਾਈਨ ਤੋਂ, ਜਿਹੜੇ ਕਿ ਮਾਤ ਕੇ ਸੀਵਰੇਜ ਦੀ ਸਮੱਸਿਆ ਤੋਂ। ਚਲੋ ਮੇਰੇ ਇੰਨੇ ਗੱਲ ਕਰਨ ਮੈਂ ਉੱਠ ਕੇ ਆਪਦੇ ਦਫ਼ਤਰ ਦੇ ਵਿੱਚ ਆਪਦੀ ਡਿਊਟੀ ਤੇ ਤਾਨਾ ਸੀ ਤੇ ਇਹਨਾਂ ਨੇ ਕਿ ਉੱਥੇ ਗੱਡੀਆਂ ਮੰਗਾ ਕੇ ਮੈਨੂੰ ਕਹਿੰਦੇ ਜੀ ਲਾਈਨ ਚੱਲ ਪਈ। ਮੈਂ ਉੱਥੇ ਜਦੋਂ ਮੌਕੇ ਤੇ ਗਿਆ ਤੇ ਇਹਨਾਂ ਨੇ ਮੇਰੇ ਨਾਲ ਗਰਮਾ ਸਰਦੀ ਵੀ ਕੀਤੀ ਤੇ ਅੱਗਿਓਂ ਖੱਬਾ ਵੀ ਬੋਲੇ ਜਾਂ ਮੱਦ ਸ਼ਬਦ ਬੋਲੇ। ਉਸ ਤੋਂ ਉਪਰੰਤ ਇਹਨੇ ਜਦੋਂ ਕੋਈ ਇੱਟ ਕੱਢੀ ਇਹਨੇ ਮੇ- ਮੇਰੇ ਮਾਰਨ ਵਾਸਤੇ, ਫਿਰ ਮੈਨੂੰ ਆਪਣੇ ਬਚਾਅ ਵਾਸਤੇ ਜਿਹੜਾ ਕਿ ਵੈਪਨ ਮੈਨੂੰ ਕੱਢਣਾ ਹੀ ਪੈਣਾ।
ਆਹ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ, ਜਿੰਨਾ ਸੀਵਰ ਇਧਰੋਂ ਆਉਂਦਾ ਵਾ, ਉਹ ਇਹਨੂੰ ਇਹਨੂੰ ਜੋੜਦਾ ਵਾ। ਇਹ ਚਾਰ ਪੰਜ ਮਹੀਨੇ ਤੋਂ ਬੰਦ ਪਿਆ ਸੀਗਾ ਜੀ। ਇਹਨਾਂ ਨੇ, ਨਗਰ ਨਿਗਮ ਵਾਲਿਆਂ ਨੇ ਇੱਕ ਕਰੋੜ ਸੱਤਰ ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲਾਈਨ ਨਵੀਂ ਪਾਊਗੀ। ਮੈਂ ਸ਼ਹਿਰ ਦਾ ਵਿੱਚ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਠੇਕੇਦਾਰੀ ਕਰਦਾ ਸੀ, ਸ਼ਹਿਰ ਦੀਆਂ ਲਾਈਨਾਂ ਬਾਰੇ ਮੈਨੂੰ ਪਤਾ ਸੀ ਤੇ ਮੈਂ ਇਹਨਾਂ ਨੂੰ ਦੱਸਿਆ, ਮੇਅਰ ਨੂੰ ਵੀ ਦੱਸਿਆ, ਕਮਿਸ਼ਨਰ ਨੂੰ ਮਿਲ ਕੇ ਆ। ਕਮਿਸ਼ਨਰ ਨੇ ਮੈਨੂੰ, ਨਗਰ ਨਿਗਮ ਨੇ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ। ਐਮਐਲਏ ਸਾਹਿਬ ਦੇ ਵੀ ਮੈਂ ਧਿਆਨ ਚ ਲਿਆਂਦਾ। ਐਮਐਲਏ ਸਾਹਿਬ ਨੇ ਕਿਹਾ, ਸੰਤੋਖ ਸਿੰਘ ਜੀ, ਤੁਸੀਂ ਲਾਈਨ ਨੂੰ ਚਲਵਾਓ, ਜੋ ਖਰਚਾ ਉਹ ਭਾਵੇਂ ਤੁਸੀਂ ਮੇਰੇ ਤੋਂ ਪਰਸਨਲ ਲੈ ਲਿਓ, ਇਹ ਕਮੇਟੀ ਨਹੀਂ ਪਾਸ ਕਰਦੀ, ਪਰ ਲਾਈਨ ਚਲਾਓ। ਮੈਨੂੰ ਐਮਐਲਏ ਸਾਹਿਬ ਨੇ ਕਿਹਾ ਤੇ ਮੈਂ ਲਾਈਨ ਦੇ ਵਿੱਚ ਆਸਤੇ ਬੰਦਿਆਂ ਨੂੰ ਲਿਆ ਤੇ ਜਦੋਂ ਮੈਂ ਇਹ ਲਾਈਨ ਚਲਵਾਤੀ ਅੱਜ ਤੇ ਐ- ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ, ਤੇ ਮੇਅਰ ਨੂੰ ਸਾਹਿਬ ਨੂੰ ਮੈਂ ਸੱਦਿਆ, ਮੇਅਰ ਸਾਹਿਬ ਆ ਜਾਓ, ਲਾਈਨ ਚੱਲ ਗਈ ਆ, ਇਹ ਵੇਖ ਲਓ। ਜਦੋਂ ਲਾਈਨ ਚੱਲੀ ਵੇਖ ਕੇ ਮੇਅਰ ਸਾਹਿਬ ਨੇ ਆ ਕੇ ਕਿਹਾ, ਮੇਰਾ ਤਿੰਨ ਲੱਖ ਰੁਪਏ ਲੱਗਿਆ, ਉਹ ਮੁਲਾਜ਼ਮਾਂ ਤੋਂ ਚੱਲੀ ਨਹੀਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਗਾਲਾਂ ਕੱਢਣ ਲੱਗ ਪਏ ਜੀ। ਮੈਂ ਕਿਹਾ ਜੀ, ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ, ਕੀ ਨਹੀਂ ਕੀਤਾ। ਮੇਰਾ ਧਿਆਨ ਸੀ ਲਾਈਨ ਚਲਾਉਣ 'ਚ। ਮੈਂ ਨਗਰ ਨਿਗਮ ਦਾ, ਸ਼ਹਿਰ ਦਾ, ਸ਼ਹਿਰ ਵਾਸੀਆਂ ਦੇ ਇਕੱਠੇ ਹੋਏ ਟੈਕਸ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਚਾਉਣਾ ਸੀ। ਉਹਦੇ ਬਚਾਉਣ ਦੀ ਖਾਤਰ ਮੈਂ ਲਾਈਨ ਚਲਵਾ ਕੇ ਦਿੱਤੀ ਆ। ਲਾਈਨ ਚੱਲ ਪਈ, ਤੁਸੀਂ ਲਾਈਨ ਵੇਖ ਲਓ, ਜੇ ਹੋਰ ਕਿਤੇ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ। ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਇੱਟ ਚੱਕ ਕੇ ਮਾਰੀ। ਆਹ ਤੁਸੀਂ ਵੇਖ ਸਕਦੇ ਆ ਖੂਨ ਦੇ ਨਿਸ਼ਾਨ। ਉਹਨਾਂ ਨੇ ਮੇਰੇ ਇੱਟ ਮਾਰੀ, ਇਹ ਤੋਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ। ਮੈਨੂੰ ਅਜੇ ਤੂੰ ਨਗਰ ਨਿਗਮ ਦੇ ਵਿੱਚ ਵੜ ਕੇ ਵਿਖਾਈ, ਤੈਨੂੰ ਇਹ ਉੱਥੇ ਕੁੱਟਾਂ ਮਾਰਾਂਗੇ। ਇੱਥੋਂ ਗਾਲਾਂ ਕੱਢ ਕੇ ਤੇ ਮੈਨੂੰ ਉਹ ਚਲੇ ਗਏ ਆ। ਤੇ ਆ ਆ ਲਾਈਨ ਚੱਲ ਪਈ ਆ, ਤੁਸੀਂ ਲਾਈਨ ਦਾ ਸੀਵਰ ਵੇਖ ਸਕਦੇ ਆ, ਪਾਣੀ ਪਾਣੀ ਦਸ ਫੁੱਟ ਡਾਊਨ ਆ। ਲਾਈਨ ਲਾਈਨ ਚਲਾ ਦਿੱਤੀ ਗਈ ਹੈ। ਮੈਂ ਸ਼ਹਿਰ ਦਾ ਭਲਾ ਕੀਤਾ, ਸ਼ਹਿਰ ਦੇ ਲੋਕਾਂ ਦਾ ਪੈਸਾ ਬਚਾਇਆ, ਮੈਂ ਕੋਈ ਚੰਗਾ ਮਾੜਾ ਨਹੀਂ ਕਿਹਾ। ਐਮਐਲਏ ਨੇ ਚਾਰ ਗਾਲਾਂ ਮੈਨੂੰ ਕੱਢੀਆਂ ਭੈਣਾਂ ਮਾਵਾਂ ਦੀਆਂ। ਇੱਕ ਇਹ ਸ਼ਹਿਰ ਦਾ ਵਨ ਮੈਨ ਪਰਸਨ ਮੇਅਰ, ਇਹਨੂੰ ਸ਼ਹਿਰ ਦਾ ਪਿਓ ਕਹਿੰਦੇ ਆ, ਸ਼ਹਿਰ ਦੀ ਮਾਂ ਕਹਿੰਦੇ ਆ, ਸਭ ਤੋਂ ਫਾਈਟ ਸਿਟੀਜ਼ਨ ਆ ਇਹ। ਇਹ ਲੋਕਾਂ ਦੇ ਆਹ ਕੁਛ ਕਰੂਗਾ, ਇਹ ਲੋਕਾਂ ਨੂੰ ਗੰਦੀਆਂ ਗਾਲਾਂ ਕੱਢੂਗਾ। ਇਹ ਅਖਤਿਆਰ ਨੂੰ ਕਿਹਨੇ ਦਿੱਤੇ ਆ? ਇਹ ਇਹ ਸੀਟ ਤੇ ਰਹਿਣ ਦੇ ਲਾਇਕ ਨਹੀਂ ਹੈਗਾ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਇਹੋ ਜਿਹੇ ਬੰਦੇ ਤੋਂ ਬਦਲਿਆ ਜਾਵੇ ਤੇ ਇਹ ਇਹ- ਇਹ ਇਹ ਆਪ ਪਾਰਟੀ ਦਾ ਜਾਂ ਸਾਡੇ ਸ਼ਹਿਰ ਦਾ ਨਾਮ ਬਦਨਾਮ ਕਰ ਰਿਹਾ ਇਹ ਮੇਅਰ।
ਪਾਕਿਸਤਾਨ ਲਈ ਜਾਸੂਸੀ ਦੇ ਦੋਸ਼ ਵਿੱਚ ਇੱਕ ਯੂਟਿਊਬਰ ਜਸਬੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਜਾਣਕਾਰੀ ਡੀਜੀਪੀ ਪੰਜਾਬ ਵੱਲੋਂ ਸਾਂਝੀ ਕੀਤੀ ਗਈ। ਜਾਣਕਾਰੀ ਅਨੁਸਾਰ ਜਸਬੀਰ ਸਿੰਘ ਰੂਪਨਗਰ ਦੇ ਪਿੰਡ ਮਹਾਲ ਦਾ ਰਹਿਣ ਵਾਲਾ ਹੈ ਤੇ ਉਸ ਦੇ YouTube channel ਜਾਨ ਮਾਹਲ ਤੇ ਦਸ ਲੱਖ ਤੋਂ ਵੱਧ ਸਬਸਕ੍ਰਾਈਬਰ ਵੀ ਹਨ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਜਸਬੀਰ ਸਿੰਘ ਏਜੰਟ ਹਸਨ ਅਲੀ ਉਰਫ ਜੱਟ ਰੰਧਾਵਾ ਦੇ ਸੰਪਰਕ ਵਿੱਚ ਸੀ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਉਹ ਹਰਿਆਣਾ ਤੋਂ ਗ੍ਰਿਫਤਾਰ ਯੂਟਿਊਬਰ ਜੋਤੀ ਮਲਹੋਤਰਾ ਤੇ ਪਾਕਿਸਤਾਨੀ ਹਾਈ ਕਮਿਸ਼ਨ ਤੋਂ ਕੱਢੇ ਗਏ ਅਧਿਕਾਰੀ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਨਾਲ ਵੀ ਸੰਪਰਕ ਵਿੱਚ ਸੀ। ਉਹਨਾਂ ਅੱਗੇ ਦੱਸਿਆ ਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਜਸਬੀਰ ਨੇ ਦਾਨਿਸ਼ ਦੇ ਸੱਦੇ ਤੇ ਦਿੱਲੀ ਵਿੱਚ ਪਾਕਿਸਤਾਨ ਦੇ ਰਾਸ਼ਟਰੀ ਦਿਵਸ ਸਮਾਗਮ ਵਿੱਚ ਵੀ ਸ਼ਿਰਕਤ ਕੀਤੀ ਸੀ, ਜਿੱਥੇ ਉਹ ਪਾਕਿਸਤਾਨੀ ਸੈਨਾ ਦੇ ਅਧਿਕਾਰੀਆਂ ਤੇ ਵਲੋਗਰਾਂ ਨੂੰ ਵੀ ਮਿਲਿਆ ਸੀ। ਉਸਨੇ ਤਿੰਨ ਵਾਰ ਪਾਕਿਸਤਾਨ ਦੀ ਯਾਤਰਾ ਵੀ ਕੀਤੀ ਹੈ ਤੇ ਉਸਦੇ ਤਕਨੀਕੀ ਡਿਵਾਈਸਾਂ ਵਿੱਚ ਕਈ ਪਾਕਿਸਤਾਨੀ ਆਧਾਰਿਤ ਨੰਬਰ ਵੀ ਸਨ, ਜਿਨ੍ਹਾਂ ਦੀ ਫੋਰੈਂਸਿਕ ਜਾਂਚ ਕਰਵਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਹੋਰ ਵੀ ਖੁਲਾਸਿਆਂ ਲਈ ਜਾਂਚ ਅਜੇ ਜਾਰੀ ਹੈ।
ਅੱਜ ਜਿਹੜਾ
ਪੇਸ਼ ਕੀਤਾ ਗਿਆ ਜਸਵੀਰ ਸਿੰਘ ਨੂੰ, ਕੀ ਆਰੋਪ ਸੀਗੇ ਤੇ ਕੀ ਕਾਰਵਾਈ ਰਹੀ ਕੋਰਟ ਦੀ?
ਸਰ, ਅੱਜ ਐਸ ਐਸ ਓ ਸੀ ਦੁਆਰਾ ਜਸਬੀਰ ਸਿੰਘ ਸਨ of Mohan Singh ਨੂੰ, ਜੋ ਜਾਨ ਮਾਹਲ ਨਾਮ 'ਤੇ YouTube video ਚਲਾਉਂਦਾ, ਚੈਨਲ ਚਲਾਉਂਦਾ ਸਰ, ਉਹਨੂੰ ਪੇਸ਼ ਕੀਤਾ ਗਿਆ ਹੈ। ਜੋ ਇਹਦੇ ਖਿਲਾਫ ਸਰ ਐਲੀਗੇਸ਼ਨ ਲਗਾਏ ਗਏ ਹੈ ਕਿ ਆਫੀਸ਼ੀਅਲ ਸੀਕਰੇਟਸ ਐਕਟ ਦੇ ਤਹਿਤ ਕਿ ਇਹ ਐਂਟੀ ਨੈਸ਼ਨਲ ਮੂਵਮੈਂਟਸ 'ਚ ਸੀਗਾ ਸਰ, ਇਹ ਜੋ ਇਹਨਾਂ ਨੇ ਐਲੀਗੇਸ਼ਨ ਲਗਾਇਆ ਹੈ ਅਤੇ ਜਿਹੜੀ ਇਨਫੋਰਮੇਸ਼ਨ ਹੈ ਇਹ I S I ਨੂੰ ਪ੍ਰੋਵਾਈਡ ਕਰਦਾ ਸੀਗਾ। ਬਟ ਸਰ, ਜੋ ਉਰੇ ਦੱਸਣਯੋਗ ਇਹ ਗੱਲ ਹੈ ਕਿ ਸਤਾਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਇਸ ਬੰਦੇ ਨੂੰ ਲਗਾਤਾਰ ਐਸ ਐਸ ਓ ਸੀ ਤੋਂ ਬੁਲਾਇਆ ਜਾ ਰਿਹਾ ਸੀਗਾ ਸੰਮਨ ਭੇਜ ਕੇ, ਜੋ ਇਹ ਬੰਦਾ ਪ੍ਰੋਪਰ ਕੋਆਪਰੇਟ ਕਰ ਰਿਹਾ ਸੀਗਾ ਐਸ ਐਸ ਓ ਸੀ ਨੂੰ। ਸਰ, ਐਸ ਐਸ ਓ ਸੀ ਨੂੰ ਕੋਆਪਰੇਟ ਕਰਦਾ ਹੋਇਆ ਇਹਨੇ ਆਪਣੀ ਜੋ ਵੀ ਬੈਂਕ ਅਕਾਊਂਟ ਸਟੇਟਮੈਂਟ ਸੀਗੀਆਂ, ਜੋ ਇਹਦੇ ਬੈਂਕ ਅਕਾਊਂਟ ਪਰਟੀਕੂਲਰ ਸੀਗੇ, ਆਪਣਾ ਮੋਬਾਈਲ ਫੋਨ ਸੀਗਾ, ਉਹ ਇਹਨੇ ਉਹਨਾਂ ਕੋਲ ਜਾ ਕੇ ਪੇਸ਼ ਕੀਤਾ ਸਰ। ਉਹਨਾਂ ਦੇ ਪੇਸ਼ ਕਰਕੇ ਇਹਨੇ ਸਾਰਾ ਜੋ ਵੀ ਇਹਦੇ ਪਰਸਨਲ ਡਾਟਾ ਸੀਗਾ, ਜੋ ਵੀ ਸਭ ਕੁਝ ਸੀਗਾ, ਉਹ ਇਹਨਾਂ ਨੇ ਉਹਨਾਂ ਨੂੰ ਜਾ ਕੇ ਐਸ ਐਸ ਓ ਸੀ ਨੂੰ ਦਿੱਤਾ। ਬਟ ਸਰ, ਹੈਰਾਨੀਜਨਕ ਗੱਲ ਇਹ ਹੈ ਕਿ ਐਸ ਐਸ ਓ ਸੀ ਨੇ ਹੁਣ ਤੱਕ ਉਸ ਦੇ ਬਾਰੇ ਕੁਛ ਵੀ ਤਸੱਲੀ ਬਖਸ਼ ਨਹੀਂ ਦੱਸ ਸਕੇ ਕਿ ਕਿਆ ਇਹਦੇ ਖਿਲਾਫ ਪ੍ਰੋਪਰ ਐਲੀਗੇਸ਼ਨ ਹੈ। ਸਿਰਫ ਇੱਕ ਹਵਾ ਦੇ ਵਿੱਚ ਗੱਲਾਂ ਇਹਨਾਂ ਨੇ ਲਿਖੀਆਂ ਹੋਈਆਂ ਕਿ ਇਹਦੇ ਲਿੰਕ ਹੈ, ਇਹਦੇ ਲਿੰਕ ਹੈ, ਇਹਨੂੰ ਟੈਰਰਿਸਟ ਦੁਆਰਾ ਫੰਡਿੰਗ ਹੁੰਦੀ ਸੀਗੀ, ਇੰਟਰਨੈਸ਼ਨਲ ਫੰਡਿੰਗ ਹੁੰਦੀ ਸੀਗੀ, ਬਟ ਉਹਦੀ ਪ੍ਰੋਪਰ ਜਿਹੜੀ ਹੈ ਉਹ ਕੁਛ ਨਹੀਂ ਲਿ- ਲਿਆ ਸਕੇ ਜੋ ਔਨ ਰਿਕਾਰਡ ਹੈ। ਬਟ ਸਰ, ਜਿਹੜੀ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀਗੀ ਸੱਤ ਦਿਨ ਦੇ ਪੁਲਿਸ ਰਿਮਾਂਡ ਦੀ, ਉਹ ਜੱਜ ਸਾਹਿਬ ਨੇ ਡਿਕਲਾਈਨ ਕਰਕੇ ਸਿਰਫ ਤਿੰਨ ਦਿਨ ਤੱਕ ਸੀਮਿਤ ਕਰਤਾ। ਹੁਣ ਇਹਨੂੰ ਸ਼ਨੀਵਾਰ ਨੂੰ ਜੱਜ ਸਾਹਿਬ ਦੇ ਹੁਕਮਾਂ ਦੁਆਰਾ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰੂੰਗੇ। ਫਿਰ ਦੇਖਦੇ ਹਾਂ ਸਰ ਕਿ ਇਹ ਇਸ ਤੋਂ ਬਾਅਦ ਪੁਲਿਸ ਰਿਮਾਂਡ ਦੇ ਵਿੱਚ ਕਿਆ ਕੁਛ ਲੈ ਕੇ ਆਉਂਦੇ ਆ, ਫਿਰ ਉਸ ਹਿਸਾਬ ਨਾਲ ਅਸੀਂ ਆਪਣਾ ਆਰਗੂਮੈਂਟ ਦੇਵਾਂਗੇ ਸਰ।
ਘਟਨਾ ਬਟਾਲਾ ਨਜ਼ਦੀਕੀ ਪਿੰਡ ਮੁਰਾਦਪੁਰ ਦੀ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਮਿੰਦਰ ਸਿੰਘ ਨਾਮਕ ਵਿਅਕਤੀ, ਜੋ ਦਸ ਪਰਚਿਆਂ ਵਿੱਚ ਨਾਮਜ਼ਦ ਹੈ, ਦੇ ਘਰ ਨੂੰ ਘੇਰ ਲਿਆ ਗਿਆ। ਲੇਕਿਨ ਸਮਿੰਦਰ ਸਿੰਘ ਆਪਣੇ ਪੁੱਤਰ ਨਾਲ ਘਰ ਦੀ ਛੱਤ ਤੇ ਚੜ ਗਿਆ ਤੇ ਇਸ ਮੌਕੇ ਦੌਰਾਨ ਪੁਲਿਸ ਅਤੇ ਸਮਿੰਦਰ ਸਿੰਘ ਦਰਮਿਆਨ ਲੰਬੇ ਸਮੇਂ ਤੱਕ ਹਾਈ ਵੋਲਟੇਜ ਡਰਾਮਾ ਚੱਲਦਾ ਰਿਹਾ। ਪੌੜੀਆਂ ਲਗਾ ਕੇ ਸਮਿੰਦਰ ਸਿੰਘ ਅਤੇ ਉਸਦੇ ਪੁੱਤਰ ਨੂੰ ਕਾਬੂ ਕਰਨ ਚੜੇ ਮੁਲਾਜ਼ਮਾਂ ਉੱਤੇ ਸਮਿੰਦਰ ਸਿੰਘ ਨੇ ਇੱਟਾਂ, ਰੋੜੇ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਦੋ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ, ਦਸ ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਆ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੀ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰਫ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਹਮ, ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ ਹਾਂਜੀ, ਟਰੋੜੇ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈ?
ਦਸ ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਚੱਲ ਰਹੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ।
ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ ਸਰਪੰਚ ਸਰਪੰਚ ਕੇ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ।
ਪਰ ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ,
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ। ਜੇ ਉੱਪਰ ਚੜ੍ਹਾ ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।
ਬੱਚਿਆਂ ਦੇ ਸੁਨਹਿਰੀ ਭਵਿੱਖ ਬਣਾਉਣ ਲਈ ਸਾਊਦੀ ਅਰਬ ਵਿੱਚ ਰੋਜ਼ੀ ਰੋਟੀ ਕਮਾਉਣ ਗਏ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਕੇ ਮਹਿਮਾਰਾ ਦੇ ਪੈਂਤੀ ਸਾਲਾ ਨੌਜਵਾਨ ਵਿਲੀਅਮ ਮਸੀਹ ਪੁੱਤਰ ਬਸੀਰ ਮਸੀਹ ਦੀ ਬੀਤੀ ਦਸ ਮਈ ਨੂੰ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ, ਜਿਸ ਦੀ ਅੱਜ ਕਰੀਬ ਪੱਚੀ ਦਿਨ ਬਾਅਦ ਮ੍ਰਿਤਕ ਦੇਹ ਜੱਦੀ ਪਿੰਡ ਪਹੁੰਚੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਸੀਹ ਆਗੂ ਜਗੀਰ ਮਸੀਹ ਪੱਖੋਕੇ ਅਤੇ ਉਸ ਦੇ ਨਾਲ ਕੰਪਨੀ ਵਿੱਚ ਕੰਮ ਕਰਦੇ ਵੱਡੇ ਭਰਾ ਸੈਮਿਊਲ ਮਸੀਹ ਨੇ ਦੱਸਿਆ ਹੈ ਕਿ ਮੇਰੇ ਵਿਲੀਅਮ ਮਸੀਹ, ਜੋ ਅੱਜ ਤੋਂ ਕਰੀਬ ਦਸ ਸਾਲ ਪਹਿਲਾਂ ਸਾਊਦੀ ਅਰਬ ਦੀ ਕੰਪਨੀ ਬੰਪਟਨ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਸੀ ਤੇ ਉਸ ਦੀ ਬੀਤੀ ਦਸ ਮਈ ਨੂੰ ਦਿਲ ਦਾ ਦੌਰਾ ਪੈਣ ਕਾਰਨ ਬੇਵਕਤੀ ਮੌਤ ਹੋ ਗਈ ਸੀ।
ਇਹ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁਖਦਾਈ ਦਿਨ ਹੈ, ਕਿਉਂਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ ਪੈਂਤੀ ਕੁ ਸਾਲ ਸੀ, ਦਸ ਕੁ ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਉਹ ਵਿਦੇਸ਼ ਗਿਆ ਸੀ। ਇਸ ਤੋਂ ਤਿੰਨ ਮਹੀਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ, ਫਿਰ ਛੁੱਟੀ ਕੱਟ ਕੇ ਗਿਆ ਉੱਥੇ, ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਹਾਰਟ ਅਟੈਕ ਦੇ ਨਾਲ ਇਹਦੀ ਜਿਹੜੀ ਆ ਉਹ ਮੌਤ ਹੋ ਗਈ ਆ। ਪਿੱਛੇ ਇਹਦੇ ਦੋ ਭਰਾ ਹਨ, ਤਿੰਨ ਭੈਣਾਂ ਹਨ ਇਹਦੀਆਂ, ਦੋ ਛੋਟੇ ਛੋਟੇ ਬੱਚੇ ਹਨ ਜੋ ਕਿ ਬਹੁਤ ਛੋਟੇ ਨੇ ਤੇ ਉਹ ਅਜੇ ਛੋਟੀਆਂ ਕਲਾਸਾਂ 'ਚ ਪੜ੍ਹ ਰਹੇ ਨੇ। ਤੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਯੋਗ ਹੈ।
ਜਿਹੜੀ ਇਹਨਾਂ ਨਾਲ ਲਾਸਟ ਗੱਲ ਉਹ ਫਿਰ ਕਦੋਂ ਹੋਈ ਸੀ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਗੱਲ ਹੋਈ ਹੈ ਫਸਟ ਟਾਈਮ?
ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਨਹੀਂ ਮਿਲਿਆ, ਨਹਾ ਕੇ ਬਾਹਰ ਨਿਕਲ ਉਸੇ ਵੇਲੇ ਹੋ ਗਈ ਆ। ਫਿਰ ਇਹਨਾਂ ਦੇ ਛੋਟੇ ਬ੍ਰਦਰ ਨੇ ਸਾਨੂੰ, ਇਹਨਾਂ ਦੇ ਇਹ ਵੱਡਾ ਬ੍ਰਦਰ ਉਹਨਾਂ ਨੂੰ ਸੈਮੂਅਲ ਸੀ, ਇਹਨਾਂ ਫਿਰ ਸਾਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਹੀ ਜਿਹੜੀ ਆ ਡੈਥ ਹੋ ਗਈ ਹੈ। ਅਸੀਂ ਹਸਪੀਟਲ ਲੈ ਕੇ ਗਏ ਹਾਂ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਕਰਾਰ ਜਿਹੜਾ ਦੇ ਦਿੱਤਾ।
ਭਾਜੀ, ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਇਹਦਾ ਕੀ ਨਾਮ ਸੀ ਤੇ ਕੀ ਗੱਲਬਾਤ ਹੋਈ ਹੈ?
ਇਹਦਾ ਨਾਮ ਵਿਲੀਅਮ ਸੀ ਹੈ ਜੀ, ਛੋਟਾ ਬ੍ਰਦਰ ਹੈ ਮੇਰਾ। ਗੱਲਬਾਤ ਸੁਬਾਹ ਨਾ ਨਹਾਉਣ ਵਾਸਤੇ ਗਿਆ ਵਾ। ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਨਾ ਠੀਕ ਨਹੀਂ ਹੋ। ਕਹਿੰਦੇ ਭਾਜੀ ਛਾਤੀ 'ਚ ਦਰਦ ਹੋਣ ਡਈ ਆ। ਮੈਂ ਦੋ ਤਿੰਨ ਦਫਾ ਕਿਹਾ ਵੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਂਦੇ ਹਾਂ। ਤੇ ਕਹਿੰਦੇ ਕਿ ਨਹੀਂ ਭਾਜੀ, ਪੇਟ ਤੇ ਹੱਥ ਮਾਰ ਕੇ ਕਹਿੰਦਾ ਕਿ ਮੈਨੂੰ ਨਾ ਅਹ, ਗੈਸ ਗੂਸ ਦੀ ਵਜ੍ਹਾ ਕਰਕੇ ਹੋਣੀ ਹੈ, ਤੇ ਗੈਸ ਦੀ ਗੋਲੀ ਦੇ ਦਿਓ ਤੁਸੀਂ, ਮੈਨੂੰ ਠੀਕ ਹੋ ਜਾਣਾ ਵਾ। ਮੈਂ ਗੈਸ ਦੀ ਗੋਲੀ ਦਿੱਤੀ ਹੈ ਤੇ ਫਿਰ ਕੀ ਕੀਤਾ ਕਿ ਇਸ ਤਰ੍ਹਾਂ ਪਲਟੀਆਂ ਜਿਹੀ ਮਾਰੀ ਜਾਂਦਾ। ਇੱਕ ਦੋ ਦਫਾ ਉਹਨੇ ਜਦੋਂ ਪਲਟੀ ਮਾਰੀ ਹੈ, ਜਦੋਂ ਉਲਟਾ ਲੰਮੇ ਪਿਆ, ਮਹਿਸੂਸ ਕੀਤਾ, ਮੈਂ ਕਿਹਾ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ, ਪਰ ਇਹ ਦੱਸ ਨਹੀਂ ਰਿਹਾ। ਫਿਰ ਮੈਨੂੰ ਥੋੜ੍ਹਾ ਜਿਹਾ ਗੁੱਸੇ ਨੇ ਕਿਹਾ, ਉਹ ਤੇ ਮੇਰਾ ਪਿਆਰਾ ਮੇਰਾ ਬੇਟਾ ਵਾ, ਤੇ ਮੈਂ ਕਿਹਾ ਵਿਲੀਅਮ ਯਾਰ ਤੂੰ ਉੱਠਦਾ ਨਹੀਂ, ਤੈਨੂੰ ਦਰਦ ਹੋਣ ਡਈ ਆ, ਤੂੰ ਮੇਰੇ ਕੋਲ ਲੁਕਾਈ ਜਾਂਦਾ ਵਾ। ਤੇ ਫਿਰ ਉਸੇ ਟਾਈਮ ਹੀ ਉੱਠਿਆ ਵਾ। ਜਦ ਉੱਠਿਆ ਤੇ ਫਿਰ ਜਦੋਂ ਬਾਥਰੂਮ ਨੂੰ ਗਿਆ, ਉਹਦੇ ਮਗਰੇ ਮੈਂ ਚਲਾ ਗਿਆ ਵਾ। ਤਾਂ ਕਹਿਣ ਲੱਗਾ ਕਿ ਭਾਜੀ ਮੈਨੂੰ ਨਹਾ ਲੈਣ ਦਿਓ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਣ ਕੇ ਨਹਾ ਲਈ, ਪਹਿਲਾਂ ਦਵਾਈ ਲੈਣ ਚੱਲੀਏ। ਤੇ ਕਹਿੰਦਾ ਨਹੀਂ ਨਹੀਂ ਭਾਜੀ, ਕੱਲ ਤੁਸੀਂ ਮੈਨੂੰ ਸਵਾਲ ਦਿੱਤਾ, ਕੱਲ ਮੈਂ ਰੈਸਟ ਕੀਤੀ ਹੈ ਤੇ ਅੱਜ ਮੈਂ ਨਹਾਉਣਾ ਵਾ, ਕੱਲ ਮੈਂ ਨਹਾਤਾ ਨਹੀਂ ਆ। ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਨਹਾ ਲਾ ਤੇ ਤੂੰ ਨਾ ਤੂੰ ਨਹਾ ਤੇ ਅੰਦਰੋਂ ਲੋਕ ਨਾ ਲਾਵੀਂ। ਮੈਂ ਬਾਹਰ ਬੈਠਾ ਇੱਕ ਟੇਬਲ ਤੇ, ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ, ਤੂੰ ਚਿੰਤਾ ਨਾ ਕਰ, ਤੂੰ ਠੀਕ ਹੋ ਜਾਣਾ। ਤੇ ਮੇਰੇ ਮਨ 'ਚ ਡਰ ਜਾਇਆ, ਪਤਾ ਨਹੀਂ ਮੈਂ ਕਿਹਾ ਕਿਤੇ ਕਿ- ਕੈਸੀ ਦਰਦ ਹੋ ਸਕਦਾ ਕਿ ਅੰਦਰ ਨਾ ਗਿਰ ਜਾਵੇ, ਮੈਂ ਕਿੱਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ। ਅਹ ਲੋਕ ਲਈ ਕਿਹਾ ਤੇ ਲੋਕ ਉਹਨੇ ਅੰਦਰੋਂ ਲਾ ਲਿਆ। ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ, ਫਿਰ ਆਪਣੇ ਬੈੱਡ ਦੇ ਕੋਲ ਗਿਆ। ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂ ਵੀ ਇਹਦੇ ਪਿੱਛੇ ਚਲਾ ਗਿਆ। ਤੇ ਮੈਂ ਨਾ ਇੱਕ ਤੇਲ ਸੀ ਛੋਟੀ ਜਿਹੀ ਕੁੱਪੀ, ਤੇ ਮੇਰੇ ਕੋਲ ਮੈਂ ਮੇਰੇ ਕੋਲ ਪ੍ਰੇਅਰ ਵਾਲਾ ਤੇਲ ਸੀ, ਤੇ ਮੈਂ ਕਿਹਾ ਚਲੋ ਲਿਆਓ ਮੈਂ ਤੇਰੇ ਤੇਲ ਮਲਦਾ ਬਾਡੀ ਤੇ, ਤੇ ਫਿਰ ਕੱਪੜੇ ਪਾ, ਫਿਰ ਅਸੀਂ ਦਵਾਈ ਲੈਣ ਚਲੇ ਜਾਂਦੇ ਹਾਂ। ਕਹਿੰਦੇ ਠੀਕ ਹੈ ਭਾਜੀ। ਇਹਦੇ ਬਾਅਦ ਵਿੱਚ ਕਹਿਣ ਲੱਗਾ, ਕਹਿੰਦਾ ਭਾਜੀ ਯਾਰ, ਕਹਿੰਦਾ ਇਦਾਂ ਦੀ ਕਦੇ ਦਰਦ ਨਹੀਂ ਹੋਈ ਮੇਰੇ। ਮੇਰੇ ਭਰਾ ਨੇ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ। ਉਹਦੇ ਬਾਅਦ 'ਚ ਕਹਿੰਦਾ ਭਾਜੀ ਫੜੀ ਮੈਨੂੰ ਚੱਕਰ ਆ ਗਿਆ, ਭਾਜੀ ਫੜੀ ਮੈਨੂੰ ਚੱਕਰ ਆ ਗਿਆ। ਮੈਂ ਆਪਣੇ ਭਰਾ ਨੂੰ ਫੜ ਹੀ ਨਹੀਂ ਸਕਿਆ। ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡਿੱਗ ਪਿਆ, ਅੱਧਾ ਧੜ ਉਹਦੇ ਉੱਪਰ, ਲੱਤਾਂ ਉਹਦੀਆਂ ਥੱਲੇ। ਮੈਂ ਉਹਨੂੰ ਆਵਾਜ਼ਾਂ ਮਾਰਦਾ ਰਹਿ ਗਿਆ, ਵਿਲੀਅਮ ਵਿਲੀਅਮ ਵਿਲੀਅਮ। ਤਾਂ ਉਸ ਨੂੰ ਦੰਦਲ ਪਈ, ਦੰਦਲ ਉਹਦੀ ਖੋਲੀ। ਉਹਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ। ਮੈਂ ਸਮਝ ਨਹੀਂ ਪਾਇਆ ਕਿ ਕੀ ਹੋਇਆ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ। ਸੁਬਾਹ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਬਾਰਾਂ ਵਜੇ ਤੱਕ ਅਸੀਂ ਦੋਨੇ ਪਾਸ ਦੇ ਖੇਡਦੇ ਰਹੇ।
ਫਗਵਾੜਾ ਨੈਸ਼ਨਲ ਹਾਈਵੇ ਤੇ ਕਾਰ ਬਾਈਕ ਵਿੱਚ ਭਿਆਨਕ ਟੱਕਰ ਹੋ ਗਈ ਤੇ ਮਿਲੀ ਜਾਣਕਾਰੀ ਮੁਤਾਬਿਕ ਇਹ ਹਾਦਸਾ ਪਿੰਡ ਖੁੰਗੜਾ ਕੋਲ ਪੇਸ਼ ਆਇਆ ਤੇ ਇਸ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਇੱਕ ਸਾਨੂੰ ਇੱਕ ਅ, ਟੈਲੀਫੋਨ ਤੋਂ ਪਤਾ ਲੱਗਾ ਸੀਗਾ ਵੀ ਅ, ਪਿੰਡ ਖੰਗੂੜੇ ਦੇ ਕੱਟ ਤੇ ਐਕਸੀਡੈਂਟ ਹੋਇਆ ਹੈ। ਜਦੋਂ ਮੌਕੇ ਤੇ ਆਏ ਇੱਥੇ ਤਾਂ ਇੱਥੇ ਜਿਹੜੇ ਇੰਜਰਡ ਵਿਅਕਤੀ ਸੀਗੇ ਉਹ ਹਸਪੀਟਲ ਲੈ ਅ, ਕੋਈ ਵੀ, ਅ, ਜਿਹੜੇ ਆ ਰਾਹਗੀਰ ਲੈ ਗਏ ਸੀਗੇ ਤੇ ਗੱਡੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਅ, ਚੁਕਾ ਕੇ ਤਾਂ ਥਾਣੇ ਘਲਾਤੀ। ਇੱਕ ਬਾਈਕ ਵਾ ਜਿਹਦੇ ਉੱਤੇ ਦੋ ਜਣੇ ਸਵਾਰ ਸੀਗੇ ਤੇ ਉਹਨਾਂ ਬਾਰੇ ਕੁਝ ਪਤਾ ਲੱਗਾ ਆ ਹਸਪੀਟਲ ਤੋਂ ਵੀ ਉਹ ਬਰੋਡ ਡੈਡ ਆ ਤੇ ਜਿਹੜੀ ਗੱਡੀ ਆ ਉਹ ਅਸੀਂ ਉਹ ਵੀ ਥਾਣੇ ਲੈ ਗਏ ਆ ਤੇ ਜਿਹੜੇ ਅ, ਬਾਕੀ ਜਿਹੜੀ ਕਾਰਵਾਈ ਆ ਅਗਲੀ ਉਹ ਉਹਨਾਂ ਦੇ ਵਾਰਸਾਂ ਦੇ ਆਉਣ ਤੇ ਜਿਹੜੀ ਆ ਲਿਆਂਦੀ ਜਾਊਗੀ ਅਮਲ।
ਅੰਦਰ ਇਹ ਪਤਾ ਲੱਗਾ ਵੀ ਉਹ ਮੁੰਡਿਆਂ ਦਾ ਨਾਮ ਵਗੈਰਾ ਤਾਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ?
ਹਾਂਜੀ, ਇਹ ਕੋਈ ਇੱਕ ਅ, ਕੋਈ ਬੰਦੇ ਦਾ ਇਹਨਾਂ ਦਾ ਮੋਬਾਈਲ ਇੱਕ ਆਪਣੇ ਕੋਲ ਹੈਗਾ ਜੀ। ਉਹਨਾਂ ਤੋਂ ਫੋਨ ਆਈ ਕਾਲ ਆਈ ਸੀਗੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਬਲਜਿੰਦਰ ਬਲਜਿੰਦਰ ਸਿੰਘ ਸਨ of Sucha Singh, ਅ, ਵਾਸੀ ਮਹਿਤਪੁਰ, ਤਹਿਸੀਲ ਬਲਾਚੌਰ ਦਾ ਰਹਿਣ ਵਾਲਾ ਤੇ ਬਾਕੀ ਇਹ ਦੂਸਰੇ ਵਿਅਕਤੀ ਦੇ ਬਾਰੇ ਕੋਈ ਪਤਾ ਨਹੀਂ ਕੌਣ ਆ।
ਅੱਛਾ ਅੱਛਾ ਜੀ। ਅੱਛਾ, ਨਹੀਂ ਪਤਾ ਲੱਗਾ।
ਹਾਂਜੀ,
ਤੇ ਐਕਸੀਡੈਂਟ ਦਾ ਕਾਰਨ ਕੀ ਆਇਆ ਸਾਹਮਣੇ?
ਐਕਸੀਡੈਂਟ ਦਾ ਕਾਰਨ ਹੁਣ ਅ, ਕੋਈ ਬਾਕੀ ਤਾਂ ਇਹਨਾਂ ਇਹਨਾਂ ਦੇ ਕੋਲੋਂ ਲੈ ਕੇ ਜਾ ਰਹੇ ਆ ਇਹਨਾਂ ਡਰਾਈਵਰ ਸਾਹਿਬ ਨੂੰ ਵੀ, ਤਾਂ ਇਹੀ ਆ ਵੀ ਹਜੇ ਕੋਈ ਕੱਟ ਹੈਗਾ ਇੱਥੇ ਤੇ ਗੱਡੀਆਂ ਦੇ ਕੱਟ ਤੋਂ ਹੀ ਕੋਈ ਪਤਾ ਲੱਗਦਾ ਵੀ ਕੱਟ ਦੇ ਵਿੱਚ ਹੀ ਕੋਈ ਗੱਡੀ ਤੇ ਕੋਈ ਤੇਜ਼ ਆਈ ਆ ਜਾਂ ਕਿੱਦਾਂ ਆਈ ਆ।
ਜਿਹੜੀ ਇਹ ਗੱਡੀ ਵਾਲੇ ਇਹ ਕਿੱਥੇ ਦੇ ਆ ਤੇ ਇਹ ਕੌਣ ਚਲਾ ਰਿਹਾ ਸੀ?
ਇਹ ਗੱਡੀ ਵਾਲੇ ਹੈਗੇ ਆ ਜੀ ਸਤਨਾਮ ਸਿੰਘ ਜੀ ਸਨ of Lachhman Singh, ਇਹ ਰਾਏਪੁਰ ਫਰਾਲਾ ਦੇ ਆ ਤੇ ਇਹ ਗੱ- ਅ, ਜਿਹੜੇ ਆ ਤੇ ਇਹਨਾਂ ਨੂੰ ਇੱਕ ਗੱਡੀ ਐਕਸਯੂਵੀ ਗੱਡੀ ਆ, ਉਹ ਥਾਣੇ ਘਲਾਤੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਾਕੀ ਸਰ ਜਾ ਕੇ ਹੁਣ ਅਫਸਰਾਂ ਨਾਲ, ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜਿਹੜੀ ਵੀ ਕਾਰਵਾਈ ਕੋਈ ਕਹਿਣਗੇ ਉਹਨਾਂ ਉਹ ਲਿਆਂਦੀ ਜਾਊਗੀ ਅਮਲ ਵਿੱਚ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।